ਪਿੰਡ ਘੜੂਆਂ ਦੇ ਵਿੱਚ ਮੌਜੂਦ ਆ।
ਗੰਦ ਬਹੁਤ ਪੈ ਗਿਆ ਜਿੱਦਣ ਦੀ ਯੂਨੀਵਰਸਿਟੀ ਹੋਈ ਹੈ।
ਅੱਛਾ।
ਹਾਂ, ਨਸ਼ਾ ਬਹੁਤ ਹੋ ਗਿਆ।
ਅੱਛਾ।
ਹਾਂ, ਪਹਿਲਾਂ ਨਹੀਂ ਤਾਂ ਨਸ਼ਾ। ਜ਼ਮੀਨਾਂ ਵਿਕ ਗਈਆਂ, ਵਿਹਲੇ ਹੋ ਗਏ ਲੋਕ।
ਅੱਛਾ।
ਹਾਂ, ਮੁੰਡੇ ਗੱਲ ਨਹੀਂ ਮੰਨਦੇ, ਉਹ ਆਪਣੀ ਚਲਾਉਂਦੇ ਆ, ਬੁੜੇ ਵਿਹਲੇ ਕਰਤੇ ਇੱਥੇ ਬੈਠਦੇ ਆ।
ਮਹੀਨਾ ਡੇਢ ਮਹੀਨਾ ਲੱਗ ਜਾਂਦਾ ਤਾ ਜੀ ਕੱਢਣ ਕੱਢਣ ਨੂੰ ਹਾੜੀ।
ਅੱਛਾ, ਕਦੋਂ ਤੋਂ ਸ਼ੁਰੂ ਹੋ ਜਾਂਦੇ ਸੀ? 13 ਅਪ੍ਰੈਲ ਤੋਂ, ਜਿਹੜੀ ਵਿਸਾਖ ਚੜ੍ਹਦਾ ਜਦੋਂ?
ਵਢਾਈ ਤਾਂ ਪੈਂਦੀ ਸੀ ਜੀ ਚੜ੍ਹਦੇ ਵਿਸਾਖ ਤੋਂ ਹੀ।
ਅੱਛਾ।
ਹਾਂ ਜੀ, ਉਹ ਤੇ ਬਾਅਦ ਫਿਰ ਬੰਨਣੀ, ਫਿਰ ਢੋ ਢੋਆਈ ਕਰਕੇ ਇਕੱਠੀ ਕਰਨੀ, ਫਿਰ ਬਲਦਾਂ ਦੇ ਨਾਲ ਉਹਨੂੰ ਗਾਹੁਣੀ ਖਲਵਾੜੇ ਲਾਉਂਦੇ ਤੇ ਜੀ ਪਹਿਲਾਂ।
ਖਲਵਾੜੇ ਲਾਉਣੇ।
ਹਾਂ ਜੀ।
ਅੱਛਾ ਜੀ, ਬਾਪੂ ਜੀ ਕਹਿੰਦੇ ਵੀ ਨੌਕਰੀ ਨਹੀਂ ਮਿਲਦੀ, ਭਗਵੰਤ ਮਾਨ ਕਹਿੰਦੇ ਅਸੀਂ ਹਜ਼ਾਰਾਂ ਦੇ ਹਿਸਾਬ ਨਾਲ ਨੌਕਰੀ ਦੇਤੀ।
ਕੋਈ ਨੌਕਰੀ ਝੂਠ ਹੈ ਜੀ, ਕਦੇ ਦੱਸਿਆ ਤਾਂ ਹੈ ਨਹੀਂ ਜੀ ਕਿਸੇ ਨੇ।
ਬਸ ਝੂਠ ਬੋਲਦਾ। ਸਾਡੇ ਪਿੰਡ ਵਿੱਚ ਤਾਂ ਇੱਕ ਬੰਦਾ ਕਹਿ ਦੇਵੇ ਕੋਈ ਨੌਕਰੀ ਮਿਲੀ ਹੋਵੇ, ਕੋਈ ਪਿੰਡ 'ਚ ਕਿਹਾ, ਸਾਡੇ ਏਰੀਏ 'ਚ ਵੀ ਨਹੀਂ ਕਿਸੇ ਨੇ ਕਿਹਾ ਸਾਨੂੰ ਨੌਕਰੀ ਮਿਲ ਗਈ।
ਅੱਛਾ। ਅੱਛਾ।
ਇਹਦਾ ਝੂਠ ਬੋਲਦੇ ਆ। ਖਰਚੇ ਇੰਨੇ ਵੱਧ ਗਏ, ਸਾਡੇ ਲੜ ਵੀ ਨਹੀਂ ਪੂਰੇ ਹੁੰਦੇ।
ਹੂੰ। ਅੱਛਾ।
ਹਾਂਜੀ, ਅੱਗੇ ਅਸੀਂ ਹੱਥੀਂ ਕੰਮ ਕਰਦੇ ਤੇ ਸਾਰਾ ਕੁਝ ਬਚਦਾ ਹੀ ਤਾਂ ਸਾਨੂੰ।
ਹੂੰ। ਹੂੰ।
ਹੁਣ ਨਹੀਂ, ਹੁਣ ਤਾਂ ਤੁਸੀਂ ਦੇਖ ਲਓ ਥ੍ਰੈਸ਼ਰ ਵਾਲੇ ਤੇ ਕਢਾਉਣੀ ਉਹਨੇ ਲੈ ਜਾਣਾ, ਭਈਆਂ ਨੇ 7-8 ਹਜ਼ਾਰ ਭਈਆਂ ਦਾ ਹੋਇਆ ਖੜਾ ਕਿੱਲੇ ਦਾ, ਉਹਨਾਂ ਨੇ ਲੈ ਜਾਣੇ ਆ।
ਹੂੰ। ਅੱਛਾ।
ਵੀ ਖਰਚੇ ਖੁਰਚੇ ਕੱਢ ਕੇ ਰੇਹਾਂ ਰੇਹ ਮਹਿੰਗੇ ਹੋ ਗਏ, ਦਵਾਈਆਂ ਮਹਿੰਗੀਆਂ ਹੋ ਗਈਆਂ, ਸਪਰੇਹਾਂ, ਬਚਦਾ ਬੁਚਦਾ ਪਿੱਛੇ ਤੇ ਕੁਝ ਨਹੀਂ, ਲੜੇ ਪੂਰੇ ਹੁੰਦੇ।
ਹੂੰ। ਸਾਰੇ ਕਹਿ ਦਿੰਦੇ ਆ ਵੀ ਅਸੀਂ ਕਿਸੇ ਤੋਂ ਖੁਸ਼ ਨਹੀਂ ਹੈਗੇਗੇ, ਸਾਰੀਆਂ ਪਾਰਟੀਆਂ ਇੱਕੋ ਜਿਹੀਆਂ, ਫਿਰ ਪੰਜਾਬ ਦੀ ਬਾਂਹ ਕੌਣ ਫੜੂਗਾ?
ਆ ਹੁਣ ਵੋਟਾਂ ਹੋਈਆਂ, 2 ਸਾਲ ਹੋ ਚੁੱਕੇ ਹੈ, ਉਹ 3 ਸਾਲ ਹੋਰ ਇੱਦਾਂ ਹੀ ਲੱਗ ਜਾਣੇ ਹੈ।
ਹਾਂ। ਅੱਛਾ।
ਜਦੋਂ ਵੋਟਾਂ ਆਉਣਗੀਆਂ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ।
ਉੱਥੇ ਚਾਹੁੰਦੇ ਹੋ ਘਰੇ ਬੁੜੀਆਂ ਨਹੀਂ ਲੜਦੀਆਂ ਵੀ ਭਾਈ ਉੱਥੇ ਜਾ ਕੇ ਬਹਿ ਜਾਂਦੇ ਹੋ ਤੁਸੀਂ, ਘਰੇ ਕੰਮ ਕਰ ਲਿਆ ਕਰੋ?
ਬਹਿ ਜਾ ਵੀ ਸਾਨੂੰ ਆਪਣਾ ਕੰਮ ਨਿਬੇੜਨ ਦਿਓ ਬਸ, ਸਾਨੂੰ ਰੋਕਾ ਟੋਕੀ ਨਾ ਕਰਨ।
ਅੱਛਾ, ਸਗਾ ਤੋਰ ਦਿੰਦੀਆਂ। ਹਾਂ।
ਸੱਤ ਜਾਂ ਘਰਾਂ ਬੈਠੇ ਹੋਊਗੇ, ਸੱਤ ਕੁਛ ਨੂੰ ਕਹਿ ਹੋ ਜਾਂਦਾ ਵੀ ਤੁਸੀਂ ਐਂ ਨਹੀਂ ਕਰ ਸਕਦੇ, ਐਂ ਕਰ ਲਓ।
ਆਹੋ।
ਉਹ ਫਿਰ ਸਾਨੂੰ ਹੱਥ ਬੰਨ੍ਹ ਕੇ ਕਹਿੰਦੇ ਵੀ ਤੁਸੀਂ ਜਾਓ ਉੱਥੇ ਬਹਿ ਜਾਓ ਬਾਬਾ ਜਾ ਕੇ।
ਘਰੇ ਜੀ ਚਰਖੇ ਕੱਤਦੀਆਂ ਤੀਆਂ, ਚਰਖੇ ਅਲੋਪ ਹੋ ਗਏ, ਦੁੱਧ ਰਿੜਕਣਾ ਅਲੋਪ ਹੋ ਗਿਆ।
ਹੂੰ। ਹਾਂ।
ਫਿਰ ਆਪਾਂ ਮਿੱਸੀਆਂ ਰੋਟੀਆਂ ਪਕਾਉਂਦੇ ਤੇ ਉਹ ਨਹੀਂ ਕੋਈ ਪਕਾ ਰਿਹਾ। ਬਹੁਤ ਕੁਛ ਪੁਰਾਣਾ ਅਲੋਪ ਹੁੰਦਾ ਜਾ ਰਿਹਾ। ਤੀਆਂ ਭਰਦੀਆਂ ਹੁੰਦੀਆਂ ਸਾਡੇ ਟੋਭੇ ਦੇ ਆਲੇ ਦੁਆਲੇ ਬਹੁਤ ਜ਼ਿਆਦਾ, ਸਾਉਣ ਦੇ ਮਹੀਨੇ ਕੁੜੀਆਂ ਬਹੁਤ ਜ਼ਿਆਦਾ ਇਕੱਠੀਆਂ ਹੋ ਜੇ ਕਰਦੀਆਂ, ਮੇਲੇ ਵਾਂਗੂ ਰੋਜ਼ ਕਈ ਦਿਨ ਮੇਲੇ ਵਾਂਗੂ ਭਰਦਾ ਹੁੰਦਾ ਤਾ ਕੰਮ।
ਅੱਛਾ। ਹਾਂ। ਸਤਿ ਸ਼੍ਰੀ ਅਕਾਲ ਜੀ, Punjab Pratham TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸਿੱਧੂ। ਪਿੰਡਾਂ ਦੇ ਜਾਏ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਉਸ ਦਾ ਦੂਸਰਾ ਐਪੀਸੋਡ ਆ।
ਪਿੰਡ ਘੜੂਆਂ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਮੋਹਾਲੀ ਪੈਂਦਾ ਹੈ। ਇੱਥੋਂ ਦੇ ਬਜ਼ੁਰਗ ਮੇਰੇ ਨਾਲ ਮੌਜੂਦ ਨੇ। ਜਿੰਨੀ ਕੁ ਸੱਥ ਦੇ ਵਿੱਚ ਲੋਕ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੀ ਵੀ ਇਹ ਪਿੰਡ ਦਾ ਇਤਿਹਾਸ ਕੀ ਹੈ, ਇਸ ਪਿੰਡ ਦੀ ਕੀ ਖਾਸੀਅਤ ਹੈ ਤੇ ਇਹਦੇ ਨਾਲ ਹੀ ਮੋਹਾਲੀ ਸ਼ਹਿਰ ਲੱਗਦਾ ਹੈ ਤੇ ਉੱਥੋਂ ਦਾ ਸ਼ਹਿਰੀਕਰਨ ਕਿੰਨਾ ਕੁ ਇੱਥੇ ਪਹੁੰਚਿਆ ਹੈ। ਇਹ ਸਾਰੀਆਂ ਗੱਲਾਂ ਬਾਤਾਂ ਨਾਲ ਹੀ ਪੁਰਾਣੀਆਂ ਗੱਲਾਂ ਬਾਤਾਂ ਵੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਹਰਮਿੰਦਰ ਸਿੰਘ।
ਜੀ, ਸਭ ਤੋਂ ਪਹਿਲਾਂ ਮੈਂ ਪਿੰਡ ਦਾ ਇਤਿਹਾਸ ਜਾਣਨਾ ਚਾਹਾਂਗੀ ਵੀ ਘੜੂਆਂ ਨਾਮ ਹੈ ਤੁਹਾਡੇ ਪਿੰਡ ਦਾ, ਕਾਹਦੇ ਤੋਂ ਘੜੂਆਂ ਨਾਮ ਪਿਆ?
ਹਾਂਜੀ।
ਹਰੇਕ ਪਿੰਡ ਦਾ ਨਾਮ ਹੈ।
ਘੜੀ ਦਾ ਘੜੂਕਾ ਕਹਿੰਦੇ ਇੱਥੇ ਹੋਇਆ।
ਅੱਛਾ।
ਹਾਂ, ਉਹਦੇ ਕਰਕੇ ਇਹਦਾ ਇਤਿਹਾਸ ਘੜੂਆਂ ਕਹਿਣ ਲੱਗ ਗਏ।
ਅੱਛਾ, ਘੜੁੱਕੇ ਦੇ ਨਾਮ ਤੋਂ ਹੈ।
ਹਾਂ, ਘੜੂਕੇ ਦੇ ਨਾਮ 'ਤੇ।
ਅੱਛਾ, ਪੂਰਾ ਥੋੜਾ ਜਿਹਾ ਦੱਸੋਗੇ ਵਿਸਥਾਰ ਪੂਰਵਕ ਵੀ ਕੀ ਸੀ ਇਤਿਹਾਸ, ਕੀ ਸੀ?
ਵਾ ਇਹਨਾਂ ਨਾਲ ਤੇ ਕੈਰੋਂ ਪਾਂਡਵਾਂ ਨਾਲ ਜੁੜਿਆ ਵਾ।
ਅੱਛਾ, ਕੌਰਵਾਂ ਤੇ ਪਾਂਡਵਾਂ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ, ਉਹਨਾਂ ਤੋਂ ਮਤਲਬ ਇਹ ਪੈਂਦਾ ਸੀ।
ਹਾਂ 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 ਹਾਂ
ਤੇ ਇੱਕ ਆ ਮੈਂ ਇੱਧਰਲੀ ਸਾਈਡ ਇੱਕ ਤਲਾਬ ਹੀ ਦੇਖ ਰਹੀ ਹਾਂ, ਹਨਾ?
ਹਾਂ
ਇਹ ਥੋੜਾ ਜਿਹਾ ਸਾਰੇ ਪਿੰਡ ਦੇ ਵਿੱਚ ਪਸਰਿਆ ਹੋਇਆ ਵਿਚਾਲੇ ਜੇ ਸੈਂਟਰ ਜੇ ਚ ਲੱਗ ਰਿਹਾ, ਇਹਦਾ ਕੀ ਇਤਿਹਾਸ ਹੈ?
ਹਾਂ। ਇਹ ਪਾਂਡਵਾਂ ਨੇ ਪੱਟਿਆ ਵਾ।
ਅੱਛਾ, ਪਾਂਡਵਾਂ ਦਾ ਪੱਟਿਆ ਹੋਇਆ ਉਹਦੇ ਨਾਮ ਤੋਂ।
ਹਾਂ ਹਾਂ।
ਅੱਛਾ, ਇਹ ਤੁਹਾਡੇ ਪਿੰਡ ਦਾ ਚਲੋ ਇਤਿਹਾਸ ਹੋ ਗਿਆ। ਇਹ ਤੋਂ ਬਿਨਾਂ ਨਾ ਮੈਂ ਸ਼ਹਿਰੀਕਰਨ ਦਾ ਜ਼ਿਕਰ ਕਰੂੰਗੀ। ਮੋਹਾਲੀ ਦੇਖਿਆ, ਚੰਡੀਗੜ੍ਹ ਦੇਖਿਆ, ਬਹੁਤ ਪਿੰਡਾਂ ਨੂੰ ਉਜਾੜ ਕੇ ਮਤਲਬ ਉੱਥੇ ਬਹੁਤ ਵੱਡਾ ਸ਼ਹਿਰ ਵਸਾਇਆ ਗਿਆ।
ਹੂੰ ਹੂੰ।
ਬਹੁਤ ਖਿੱਚ ਦਾ ਕੇਂਦਰ ਹੈ ਜਿਹੜਾ ਉਹ ਸ਼ਹਿਰ ਲੋਕਾਂ ਲਈ ਬਣਿਆ। ਤੁਹਾਡੇ ਪਿੰਡ 'ਚ ਇਹਦਾ ਕਿੰਨਾ ਕੁ ਅਸਰ ਹੈ?
ਕਾਫੀ ਅਸਰ ਆ।
ਕਾਫੀ ਅਸਰ ਹੈ।
ਹਾਂ, ਇੱਥੇ ਉਜਾੜੇ ਤਾਂ ਨਹੀਂ ਹੈ, ਲੋਕਾਂ ਤੇ ਆਪ ਜ਼ਮੀਨਾਂ ਖਰੀਦੀਆਂ ਡੀਲਰਾਂ ਨੇ, ਉਹਦੇ ਕਰਕੇ ਬਸਣ ਲੱਗ ਗਿਆ।
ਹਾਂ। ਅੱਛਾ। ਅੱਛਾ, ਨਹੀਂ ਤੁਸੀਂ ਚਾਹੁੰਦੇ ਹੋ ਵੀ ਸਾਡਾ ਪਿੰਡ ਵੀ ਚੰਡੀਗੜ੍ਹ ਵਰਗਾ ਬਣੇ ਜਾਂ ਨਹੀਂ ਚਾਹੁੰਦੇ ਵੀ ਪਿੰਡ ਹੀ ਐਂ ਹੀ ਰਵੇ?
ਹਾਂ। ਨਾ, ਪਿੰਡ 'ਚ ਗੰਦ ਬਹੁਤ ਪੈ ਗਿਆ ਜਿੱਦਣ ਦੀ ਯੂਨੀਵਰਸਿਟੀ ਹੋਈ ਹੈ।
ਅੱਛਾ।
ਹਾਂ, ਨਸ਼ਾ ਬਹੁਤ ਹੋ ਗਿਆ।
ਅੱਛਾ।
ਹਾਂ, ਪਹਿਲਾਂ ਨਹੀਂ ਤਾਂ ਨਸ਼ਾ।
ਅੱਛਾ।
ਹਾਂ, ਹੁਣ ਜਿੱਦਣ ਦੇ ਮੁੰਡੇ ਪੜ੍ਹਨ ਲੱਗੇ ਆ, ਇੱਥੇ ਨਸ਼ਾ ਹੋ ਗਿਆ ਬਹੁਤ।
ਹਾਂ।
ਹਾਂ।
ਅੱਛਾ, ਜਿਹੜੀ ਆ ਚੰਡੀਗੜ੍ਹ ਯੂਨੀਵਰਸਿਟੀ ਹੈ, ਇਹਦੇ ਆਉਣ ਤੋਂ ਬਾਅਦ ਇੱਥੇ ਨੌਜਵਾਨ ਆਏ, ਨਸ਼ਾ ਵੱਧ ਗਿਆ, ਪਿੰਡ ਦੇ ਵਿੱਚ ਵੀ ਉਹਦਾ ਅਸਰ ਹੈ ਜਿਹੜਾ ਉਹ ਦੇਖਣ ਉਹਦਾ ਅਸਰ ਹੈਗਾ।
ਹੂੰ। ਹਾਂ, ਅਸਰ ਹੈਗਾ। ਹਾਂ।
ਅੱਛਾ ਬਾਪੂ, ਸੱਥ ਵੀ ਤੁਹਾਡੇ ਪਿੰਡ ਦੇ ਵਿੱਚ ਮੈਂ ਵੇਖਿਆ ਵੀ ਬੈਠਦੀ ਆ, ਹਨਾ?
ਹਾਂ।
ਹਾਲਾਂਕਿ ਰਿਵਾਜ ਆ ਜਿਹੜਾ ਉਹ ਸੱਥਾਂ ਦਾ ਘਟਦਾ ਜਾਂਦਾ ਹੈ।
ਹੂੰ।
ਕਾਰਨ ਕੀ ਮੰਨਦੇ ਹੋ ਵੀ ਸੱਥਾਂ 'ਚ ਲੋਕ ਬਹਿਣੋਂ ਕਿਉਂ ਹਟ ਗਏ?
ਜ਼ਮੀਨਾਂ ਵਿਕ ਗਈਆਂ, ਵਿਹਲੇ ਹੋ ਗਏ ਲੋਕ।
ਹੂੰ। ਅੱਛਾ।
ਹਾਂ, ਮੁੰਡੇ ਗੱਲ ਨਹੀਂ ਮੰਨਦੇ, ਉਹ ਆਪਣੀ ਚਲਾਉਂਦੇ ਆ, ਬੁੜੇ ਵਿਹਲੇ ਕਰਤੇ, ਇੱਥੇ ਬੈਠਦੇ ਆ।
ਹਾਂ। ਅੱਛਾ, ਵੱਧ ਬੈਠਦੇ ਆ ਤੁਸੀਂ ਇਹ ਕਹਿੰਦੇ ਹੋ ਪਹਿਲਾਂ ਨਾਲੋਂ?
ਹਾਂ ਹਾਂ।
ਬੈਠਦੇ ਤਾਂ ਸਿਆਣੇ ਬੰਦੇ ਆ ਉਰੇ ਜੀ,
ਹਾਂ, ਸਿਆਣੇ ਹੀ ਬੰਦੇ ਬੈਠਦੇ ਆ।
ਸਿਆਣੇ ਬੰਦੇ ਬੈਠਦੇ ਆ।
ਜਿੱਥੇ ਕੰਮ ਨਹੀਂ ਹੁੰਦਾ, ਉਮਰ ਜ਼ਿਆਦਾ ਹੋ ਜਾਂਦੀ ਆ, ਉਹ ਘੜੀ ਟਾਈਮ ਪਾਸ ਕਰਨ ਖਾਤਰ ਬਹਿ ਜਾਂਦਾ ਆ ਕੇ ਉਰੇ।
ਹੂੰ
ਅੱਛਾ ਅੱਛਾ।
ਹੂੰ।
ਹਾਂਜੀ ਹਾਂ।
ਨਹੀਂ, ਨੌਜਵਾਨ ਨਹੀਂ ਕਦੇ ਇੱਥੋਂ ਲੰਘਦੇ ਆ ਵੀ ਬੁਲਾ ਕੇ?
ਨੌਜਵਾਨ ਤਾਂ ਘੱਟੇ ਬਹਿੰਦੇ ਆ ਜੀ ਚੌਂਤਰਿਆਂ ਤੇ, ਉਹ ਨਹੀਂ ਬਹਿੰਦੇ,
ਉਹ ਨਹੀਂ ਬੈਠਦੇ, ਉਹ ਆਪਣਾ ਕੰਮ ਕਰਦੇ ਆ।
ਬੈਠਦੇ ਨੇ।
ਉਹ ਕੰਮ ਕਰਦੇ
ਅੱਛਾ, ਬੁਲਾਉਂਦੇ ਚਲਾਉਂਦੇ ਤਾਂ ਹੋਣਗੇ। ਸਤਿ ਸ਼੍ਰੀ ਅਕਾਲ।
ਹਾਂ, ਬੁਲਾਉਂਦੇ ਆ।
ਆਏ ਤਾਂ ਬਹੁਤ ਬੁਲਾਉਂਦੇ ਆ ਜੀ, ਆਉਂਦੇ
ਹਾਂ
ਅੱਛਾ,
ਜਾਂਦੇ ਆ ਸਾਰੇ।
ਹਾਂ।
ਆਗਿਆਕਾਰੀ ਕਿੰਨੇ ਕੁ ਇਸ ਪਿੰਡ ਦੇ ਮੁੰਡੇ ਨੌਜਵਾਨ ਵੀ
ਠੀਕ ਆ, ਵਧੀਆ।
ਆਗਿਆਕਾਰੀਆਂ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ ਜ਼ਮਾਨੇ ਦਾ, ਬਸ ਇਹੋ ਜਿਹਾ ਹੀ ਹਾਲ ਹੈ ਜੀ, ਕਹਿਣਾ ਕੁਣਾ ਘੱਟੇ ਮੰਨਦੇ ਆ ਜੀ।
ਅੱਛਾ, ਖੇਤੀ ਵੱਲ ਕਿੰਨਾ ਕੁ ਨੌਜਵਾਨ ਜਿਹੜੇ ਹੈਗੇ ਆ ਕਿ ਨਹੀਂ ਹੈਗੇ ਜਾਂ ਰੁਝਾਨ?
ਹਾਂ।
ਨੌਜਵਾਨ ਹੀ ਕਰਦੇ ਹੁਣ ਖੇਤੀ।
ਨੌਜਵਾਨ ਹੀ ਕਰਦੇ ਆ?
ਹਾਂ, ਕਰਦੇ ਕਰਦੇ।
ਕਰਦੇ ਆ ਇੱਥੋਂ ਦੇ ਨੌਜਵਾਨ ਖੇਤੀ? ਤੇ ਜ਼ਿਆਦਾਤਰ ਜਿਵੇਂ ਸ਼ਹਿਰ ਨਾਲ ਲੱਗਦਾ ਹੈ।
ਜਾਣੀ ਨੌਜਵਾਨਾਂ ਦਾ ਇਹੋ ਜਿਹਾ ਹਾਲ ਹੋ ਗਿਆ ਜੀ, ਹੁਣ ਮਸ਼ੀਨਰੀ ਕਰਨ ਨਾਲੇ ਖੇਤੀ ਖੂਤੀ ਕਰਦੇ ਆ, ਹੱਥੀਂ ਕੰਮ ਨਹੀਂ ਜਿੱਕਣ ਅਸੀਂ ਕਰਦੇ ਤੇ ਪਹਿਲਾਂ, ਉਹ ਕੰਮ ਨਹੀਂ ਰਿਹਾ ਜੀ ਹੁਣ।
ਬਾਹਰ ਨੂੰ ਜਾਣ ਲੱਗ।
ਕਿਹੜੇ ਕਿਹੜੇ ਕੰਮ ਬਾਪੂ ਤੁਸੀਂ ਹੱਥੀਂ ਕਰਦੇ ਹੁੰਦੇ ਸੀ?
ਅਸੀਂ ਤਾਂ ਹਲ ਵੀ ਵਾਹੁੰਦੇ ਤੇ ਬਲਦਾਂ ਨਾਲ, ਹੁਣ ਤਾਂ ਆਮ ਟਰੈਕਟਰ ਹੋਏ ਵੇ, ਸਾਰਾ ਕਣਕ ਕੱਢਣੀਆਂ ਮਸ਼ੀਨਾਂ ਹੋ ਗਈਆਂ, ਸਭ ਕੁਝ ਮਸ਼ੀਨੀਕਰਨ ਹੋ ਗਿਆ।
ਹੂੰ ਹੂੰ ਹੜੰਬੇ ਬਾਰੇ ਪਤਾ ਤੁਹਾਨੂੰ?
ਹਾਂਜੀ,
ਦਾਤੀਆਂ ਨਾਲ ਪਹਿਲਾਂ ਕਹਿੰਦੇ ਵੀ ਕਣਕ ਵੱਢਦੇ ਹੁੰਦੇ ਸੀ।
ਹਾਂ, ਵੱਢਦੇ ਹੁੰਦੇ ਸੀ।
ਸਾਨੂੰ ਚੰਗੀ ਤਰ੍ਹਾਂ ਪਤਾ ਹੈ ਹੜੰਬੇ ਬਾਰੇ, ਅਸੀਂ ਚਲਾਏ ਆ ਖੁਦ, ਵੱਢੀ ਵੀ ਹੈ ਕਣਕ, ਸਭ ਕੁਝ ਕਰਦੇ ਰਹੇ ਹਾਂ ਜੀ।
ਹਾਂ, ਵੱਢੀ ਆ ਅਸੀਂ
ਕਿੰਨੇ ਦਿਨ ਲੱਗਦੇ ਹੁੰਦੇ ਸੀ ਉਦੋਂ ਹਾੜੀ ਤੇ ਸਾਉਣੀ ਤੇ?
ਉਦੋਂ ਦਾ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਤਾ ਜੀ ਕੱਢਣ ਕੱਢਣ ਨੂੰ ਸਾਡੀ।
ਅੱਛਾ, ਕਦੋਂ ਤੋਂ ਸ਼ੁਰੂ ਹੋ ਜਾਂਦੇ ਸੀ? 13 ਅਪ੍ਰੈਲ ਤੋਂ, ਜਿਹੜੀ ਵਿਸਾਖ ਚੜ੍ਹਦਾ ਜਦੋਂ?
ਵਢਾਈ ਤਾਂ ਪੈਂਦੀ ਤੀ ਜੀ ਚੜ੍ਹਦੇ ਵਿਸਾਖ ਤੋਂ ਹੀ।
ਅੱਛਾ,
ਹਾਂ, ਉਹ ਤੇ ਬਾਅਦ ਫਿਰ ਬੰਨਣੀ, ਫਿਰ ਢੋ ਢੋਆਈ ਕਰਕੇ ਇਕੱਠੀ ਕਰਨੀ, ਫਿਰ ਬਲਦਾਂ ਦੇ ਨਾਲ ਉਹਨੂੰ ਗਾਹੁਣੀ, ਖਲਵਾੜੇ ਲਾਉਂਦੇ ਤੇ ਜੀ ਪਹਿਲਾਂ।
ਖਲਵਾੜੇ ਲਾਉਣੇ।
ਖਲਵਾੜੇ ਤੁਸੀਂ ਸ਼ਬਦ ਵਰਤਿਆ, ਮਤਲਬ ਕਿਵੇਂ ਕੀ ਹੁੰਦਾ ਇਹ?
ਖਲਵਾੜੇ ਭਾਰ ਇਕੱਠੇ ਕਰਦੇ ਤੇ ਇੱਕ ਜਗ੍ਹਾ,
ਭਾਰ ਇਕੱਠੇ ਕਰਕੇ
ਅੱਛਾ
ਸਾਰੇ ਆਲੇ ਦੁਆਲੇ ਜਿੱਥੇ ਜਿੱਥੇ ਜ਼ਮੀਨ ਹੁੰਦੀ ਸੀ ਇੱਕ ਜਗ੍ਹਾ ਲੈ ਆਉਂਦੇ ਤੇ
ਕਣਕ ਦੇ
ਅੱਛਾ
ਉੱਥੇ ਫਿਰ ਇੱਕ ਮਤਲਬ ਪਿੜ ਜਾ ਬਣਾ ਕੇ ਕੈੜਾ ਜਾ ਕਰਕੇ ਉੱਥੇ ਬਲਦਾਂ ਨਾਲੇ ਗਾਹੁੰਦੇ ਤੇ ਕਣਕ ਨੂੰ।
ਪੇੜ ਬਣਾਉਂਦੇ ਸੀ,
ਅੱਛਾ
ਉੱਪਰ ਬਲਦ ਫੇਰੀ ਜਾਣੇ, ਉਹਨੇ ਟੁੱਟ ਜਾਣਾ, ਤੂੜੀ ਬਣ ਜਾਣੀ, ਦਾਣੇ ਵਿੱਤੇ ਹਵਾ ਨਾਲ ਕੱਢ ਲੈਂਦੇ ਤੇ ਜੀ।
ਉਹਨੂੰ ਖਲਵਾੜਾ ਕਹਿੰਦੇ ਤੇ।
ਅੱਛਾ, ਹੁਣ ਜਿਵੇਂ ਸਿੱਧਾ ਕਿਰਪਾਨ ਨਾਲ ਹੀ ਜਿਹੜਾ ਸਾਡਾ ਵੱਖ ਹੋ ਜਾਂਦੇ ਆ ਦਾਣੇ ਉਦੋਂ।
ਹੁਣ ਤਾਂ ਜੀ ਬਸ ਪੁੱਛੋ ਹੀ ਨਾ ਜੀ, ਹੁਣ ਤਾਂ ਨਾਲ ਦੀ ਨਾਲੇ ਜੀ ਟਰਾਲੀ 'ਚ ਪੈ ਜਾਂਦੇ, ਜਦੇ ਮੰਡੀ ਚਲੇ ਜਾਂਦੇ, ਹੁਣ ਤਾਂ ਮਿੰਟਾਂ ਸਕਿੰਟਾਂ ਦੀ ਗੱਲ ਹੈ ਜੀ।
ਹਾਂ। ਅੱਛਾ, ਨਹੀਂ ਫਿਰ ਤੁਹਾਨੂੰ ਐਂ ਨਹੀਂ ਲੱਗਦਾ ਵੀ ਕੰਮ ਤਾਂ ਸਗੋਂ ਮਸ਼ੀਨੀ ਕਰਨਾ ਸੌਖਾ ਹੋ ਗਿਆ, ਥੋੜੇ ਟਾਈਮ 'ਚ ਹੋ ਜਾਂਦਾ ਹੁਣ?
ਹਾਂਜੀ,
ਖਰਚਾ ਵੱਧ ਗਿਆ।
ਖਰਚਾ ਵੱਧ ਗਿਆ।
ਸੌਖਾ ਤਾਂ ਹੋ ਗਿਆ, ਠੀਕ ਹੈ ਜੀ,
ਹਾਂ, ਖਰਚਾ ਵੱਧ ਗਿਆ।
ਹੂੰ
ਹਾਂ,
ਸੌਖਾ ਤਾਂ ਹੋ ਗਿਆ, ਠੀਕ ਹੈ, ਖਰਚੇ ਇੰਨੇ ਵੱਧ ਗਏ,
ਹੂੰ
ਬਚਦਾ ਕੁਛ।
ਸਾਡੇ ਲੜ ਵੀ ਨਹੀਂ ਪੂਰੇ ਹੁੰਦੇ।
ਅੱਛਾ।
ਹਾਂਜੀ, ਅੱਗੇ ਅਸੀਂ ਹੱਥੀਂ ਕੰਮ ਕਰਦੇ ਤੇ ਸਾਰਾ ਕੁਝ ਬਚਦਾ ਹੀ ਤਾਂ ਸਾਨੂੰ, ਹੁਣ ਨਹੀਂ।
ਹੂੰ ਹੂੰ
ਹੁਣ ਤਾਂ ਤੁਸੀਂ ਦੇਖ ਲਓ, ਥ੍ਰੈਸ਼ਰ ਵਾਲੇ ਤੇ ਕਢਾਉਣੀ, ਉਹਨੇ ਲੈ ਜਾਣਾ, ਭਈਆਂ ਨੇ 7-8 ਹਜ਼ਾਰ ਭਈਆਂ ਦਾ ਹੋਇਆ ਖੜਾ ਕਿੱਲੇ ਦਾ, ਉਹਨਾਂ ਨੇ ਲੈ ਜਾਣੇ ਆ।
ਹੂੰ ਅੱਛਾ।
ਵੀ ਖਰਚੇ ਖੁਰਚੇ ਕੱਢ ਕੇ ਰੇਹਾਂ ਰੇਹ ਮਹਿੰਗੇ ਹੋ ਗਏ, ਦਵਾਈਆਂ ਮਹਿੰਗੀਆਂ ਹੋ ਗਈਆਂ, ਸਪਰੇਹਾਂ, ਬਚਦਾ ਬੁਚਦਾ ਪਿੱਛੇ ਤੇ ਕੁਛ ਨਹੀਂ, ਲੜੇ ਪੂਰੇ ਹੁੰਦੇ।
ਹੂੰ ਬਸ ਮਸਾਂ ਪੂਰਾ ਪੂਰਾ ਪੱਲਾ ਪੈਂਦਾ।
ਹਾਂ ਜੀ, ਬਸ ਆਹ ਹੈ ਦਾਣੇ ਮਾੜੇ ਮੋਟੇ ਖਾਣ ਨੂੰ ਮਿਲ ਜਾਂਦੇ ਆ, ਬਸ ਆਈ ਚਲਾਈ ਚੱਲੀ ਜਾਂਦੀ ਹੈ।
ਆਈ ਚਲਾਈ ਚੱਲੀ ਜਾਂਦੀ।
ਹਾਂ,
ਅੱਛਾ, ਜੇ ਮਸ਼ੀਨਾਂ ਆਈਆਂ ਨੇ ਤਾਂ ਨਾਲ ਨਾਲ ਖਰਚੇ ਵੀ ਉਹਦੇ ਵਧੇ ਐ, ਸਗੋਂ ਦੀ ਤੁਹਾਨੂੰ ਵਿਹਲੇ ਕਰਕੇ ਹੋਰ ਬਿਠਾ ਦਿੱਤਾ, ਲੋਕ ਵਿਹਲੇ ਹੋ ਗਏ ਆ।
ਵਧੇ ਆ ਜੀ ਖਰਚੇ, ਖਰਚੇ ਤਾਂ ਜਿਹੜੇ ਵਧੇ ਆ ਵਧੇ ਆ, ਬਾਕੀ ਮਸ਼ੀਨਰੀ ਜਿਹੜੀ ਲੈਣੀ ਉਹਦੇ ਪਰ ਵੀ ਪੈਸੇ ਲੱਗਦੇ ਆ।
ਹਾਂ।
ਕਦੇ ਕਰਜ਼ਾ ਚੱਕੋ, ਕਦੇ ਕੁਛ ਕਰੋ, ਉਹ ਫਿਰ ਪੈਸੇ ਬਹੁਤ ਔਖੇ ਉਤਰਦੇ ਆ ਜੀ।
ਹੂੰ ਹੂੰ ਹੂੰ
ਉਤਾਰਨੇ ਕਿਹੜੇ ਸੌਖੇ ਆ, ਜ਼ਿਮੀਂਦਾਰ ਨੂੰ ਬਹੁਤ ਔਖੇ ਆ ਜੀ ਉਤਾਰਨੇ। ਹਾਂ
ਹਾਂ, ਬਿਲਕੁਲ ਔਖਾ ਹੈ। ਅੱਛਾ, ਖੈਰ ਤੁਸੀਂ ਨਾ ਵਿੱਚ ਗੱਲ ਕਰ ਰਹੇ ਸੀ ਕਿ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਬਹੁਤ ਰੁਝਾਨ ਹੈ। ਅੱਜ ਮੈਂ ਮਾਪਿਆਂ ਨੂੰ ਪੁੱਛਣਾ ਚਾਹੁੰਦੀ ਆ ਕਿ ਕੀ ਤੁਸੀਂ ਬੱਚਿਆਂ ਨੂੰ ਬਾਹਰ ਭੇਜ ਕੇ ਰਾਜੀ ਹੋ? ਜੇ ਨਹੀਂ ਤਾਂ ਕੀ?
ਵਿਦੇਸ਼ਾਂ ਵੱਧ ਤਾਂ ਤਾਂ ਹੋ ਗਿਆ ਜੀ, ਇੱਥੇ ਕੋਈ ਨੌਕਰੀ ਓ ਨਹੀਂ ਮਿਲਦੀ ਬੱਚਿਆਂ ਨੂੰ।
ਹੂੰ
ਜਿਹੜਾ ਕੋਈ ਪੜ੍ਹਦਾ ਉਹ ਕਹਿੰਦਾ ਇੱਥੇ ਤਾਂ ਕੁਛ ਮਿਲਦੀ ਨਹੀਂ, ਮੈਨੂੰ ਬਾਹਰੇ ਭੇਜ ਦਿਓ।
ਹੂੰ
ਬਸ ਇਹ ਕਰਕੇ ਰੁਝਾਨ ਜ਼ਿਆਦਾ ਹੋ ਗਿਆ ਜੀ।
ਹੂੰ। ਅੱਛਾ ਜੀ, ਬਾਪੂ ਜੀ ਕਹਿੰਦੇ ਵੀ ਨੌਕਰੀ ਨਹੀਂ ਮਿਲਦੀ, ਭਗਵੰਤ ਮਾਨ ਕਹਿੰਦੇ ਅਸੀਂ ਹਜ਼ਾਰਾਂ ਦੇ ਹਿਸਾਬ ਨਾਲ ਨੌਕਰੀ ਦੇਤੀ।
ਹਾਂ ਜੀ।
ਕੋਈ ਨੌਕਰੀ ਝੂਠ ਹੈ ਜੀ, ਕਦੇ ਦੱਸਿਆ ਤਾਂ ਹੈ ਨਹੀਂ ਜੀ ਕਿਸੇ ਨੂੰ।
ਉਹਦਾ ਝੂਠ ਬੋਲਦਾ। ਸਾਡੇ ਪਿੰਡ ਵਿੱਚ ਤਾਂ ਇੱਕ ਬੰਦਾ ਕਹਿ ਦੇਵੇ ਕੋਈ ਨੌਕਰੀ ਮਿਲੀ ਹੋਵੇ, ਕੋਈ ਪਿੰਡ 'ਚ ਕਿਹਾ, ਸਾਡੇ ਏਰੀਏ 'ਚ ਵੀ ਨਹੀਂ ਕਿਸੇ ਨੇ ਕਿਹਾ ਸਾਨੂੰ ਨੌਕਰੀ ਮਿਲ ਗਈ।
ਅੱਛਾ ਅੱਛਾ, ਝੂਠ ਬੋਲਦੇ ਆ।
ਇਹਦਾ ਝੂਠ ਬੋਲਦੇ ਆ। ਹਾਂ ਜੀ।
ਅੱਛਾ ਚਲੋ, ਮੁੱਖ ਮੰਤਰੀਆਂ ਤੇ ਆਏ ਹੀ ਆ ਤਾਂ ਇੱਕ ਸਵਾਲ ਹੋਰ ਪੁੱਛੂੰਗੀ। ਮੈਂ ਚਾਰ ਬੰਦਿਆਂ ਦੇ ਨਾਮ ਲਵਾਂਗੀ, ਤੁਹਾਨੂੰ ਕੀ ਲੱਗਦਾ ਇਹਨਾਂ ਚੋਂ ਕਾਬਿਲ ਮੁੱਖ ਮੰਤਰੀ ਕੌਣ ਹੋ ਸਕਦਾ ਹੈ? ਭਗਵੰਤ ਮਾਨ, ਸੁਖਵੀਰ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ।
ਤੁਸੀਂ ਚਾਰ ਦਾ ਤਾਂ ਲੇਤਾ ਜੀ, ਉਰੇ ਸਾਰੀ ਪਾਰਟੀ ਦੇ ਬੰਦੇ ਬੈਠਦੇ ਆ, ਕਿਸੇ ਨੂੰ ਕੋਈ ਚੰਗਾ, ਕਿਸੇ ਨੂੰ ਕੋਈ ਚੰਗਾ ਜੀ।
ਅੱਛਾ ਅੱਛਾ, ਪਾਰਟੀਬਾਜੀ ਹੈਗੀ ਆ ਮਤਲਬ ਪਿੰਡ 'ਚ ਪੂਰੀ ਹੈ।
ਹਾਂ ਜੀ, ਚੱਲਦੀ ਹੈ ਜੀ, ਪੂਰੀ ਆ। ਹਾਂ ਜੀ।
ਫਿਰ ਕੀ ਲੱਗਦਾ ਹੁਣ ਵੋਟਾਂ ਦੇ ਵਿੱਚ ਐਤਕੀ ਕਿੱਧਰ ਨੂੰ ਹਵਾ ਹੈ?
ਹਵਾ ਅਜੇ ਤਾਂ ਕੋਈ ਕਿਸੇ ਦਾ ਐਡਾ ਉਹ ਨਹੀਂ ਹੈ ਜੀ।
ਅੱਛਾ,
ਹਾਂ ਜੀ। ਇਹ ਕਹਿੰਦੇ ਤੇ ਜਿਹੜੇ ਆਪਣਾ ਭਗਵੰਤ ਮਾਨ ਆ, ਇਹ 'ਤੇ ਵੀ ਕੁਛ ਨਹੀਂ ਹੋਇਆ ਜੀ, ਇਹ ਵੀ ਫੇਲੇ ਆ ਕੰਮ।
ਫੇਲ ਹੈ। 2 ਸਾਲਾਂ ਦੇ ਵਿੱਚ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਜਿਹੜਾ?
ਹਾਂ ਜੀ, ਫੇਲ। ਕੁਛ ਵੀ ਨਹੀਂ ਹੋਇਆ, ਨਾ ਤਾਂ ਤੀਵੀਆਂ ਨੂੰ ਕਹਿੰਦਾ ਤਾਂ ਮੈਂ 1000 ਦਊਂਗਾ, ਨਾ ਬੁਢੇਪਾ ਪੈਨਸ਼ਨ, ਨਾ ਕੋਈ ਹੋਰ। ਇੱਥੇ ਸਰਕਾਰ ਚੱਲੀ ਉਹ ਨਹੀਂ ਸਵਾਰ ਕੇ।
2 ਸਾਲ ਹੋ ਗਏ,
ਹਾਂ
ਹੂੰ
ਸਾਲ ਸਾਲ ਹੋ ਚੁੱਕੇ ਆ। ਇਹਨਾਂ ਨੇ ਬਿਆਨ ਦਿੱਤਾ ਸੀ, ਅਖਬਾਰ 'ਚ ਵੀ ਆ ਗਿਆ ਸੀਗਾ ਕਿ ਅਸੀਂ ਜਨਵਰੀ ਤੋਂ 2500 ਕਰ ਦਾਂਗੇ।
ਹਾਂ।
ਅਜੇ ਤੱਕ ਇੱਕ ਪੈਸਾ ਨਹੀਂ ਆਇਆ, ਬਲਕਿ ਪੈਨਸ਼ਨ ਵੀ ਲੇਟ ਆ ਰਹੀ ਹੈ।
ਅੱਛਾ, ਹਾਂ,
ਆ ਨਹੀਂ, 4-5 ਤਰੀਕ ਨੂੰ ਪੈਨਸ਼ਨ ਮਿਲ
ਹਜੇ ਤੱਕ ਮਤਲਬ ਕੋਈ ਮੰਗ ਪੂਰੀ ਨਹੀਂ ਕੀਤੀ।
ਹਾਂ, ਹਸਪਤਾਲ ਠੀਕ ਹੈ।
ਜਾਂਦੀ ਸੀ, ਅੱਜ 19 ਤਰੀਕ ਹੋ ਗਈ, ਹਾਲੇ ਤੱਕ ਬੁਢੇਪਾ ਪੈਨਸ਼ਨ
ਅੱਛਾ,
ਹਸਪਤਾਲ ਤਾਂ ਚਲੋ ਗਰੀਬ ਬੰਦੇ ਨੂੰ ਦਵਾਈ ਮਿਲ ਜਾਂਦੀ।
ਨਹੀਂ ਆਈ ਹੈ ਜੀ। ਹਾਂ ਜੀ, ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਹੈ, ਕਿੱਥੋਂ ਦਈਏ?
ਹਾਂ, ਪਰ ਉਹ ਤਾਂ ਕੰਮ ਹੀ ਬੜੇ ਗਿਣਾਉਂਦੇ ਆ। ਉਹ ਤਾਂ ਕਹਿੰਦੇ ਅਸੀਂ ਵੀ ਹਸਪਤਾਲਾਂ ਤੋਂ ਬਿਨਾਂ ਵੀ ਸਕੂਲਾਂ ਦੀ ਨੁਹਾਰ ਬਦਲਤੀ, ਦਿੱਲੀ ਮਾਡਲ ਇੱਧਰ ਲੈ ਆਏ, ਨੌਕਰੀਆਂ ਦੇਤੀਆਂ ਲੋਕਾਂ ਨੂੰ ਤੇ
ਕੋਈ ਮਾਡਲ ਨਹੀਂ,
ਸਾਡੇ ਤਾਂ ਕੋਈ
ਸੜਕਾਂ ਦੇ ਉੱਤੇ ਵੀ ਸੁਰੱਖਿਆ ਫੋਰਸ।
ਕੋਈ ਮਾਡਲ ਨਹੀਂ ਹੈ, ਕੋਈ ਮਾਡਲ ਨਹੀਂ ਆਇਆ ਹੈਗਾ, ਕੋਈ ਨਹੀਂ ਹੈ, ਬਸ ਉਹੀ ਜਿਹੇ ਹੀ ਹੈ ਜਿਹੇ ਜਿਹੇ ਪਿਛਲੇ ਸੀ ਉਹੋ ਜਿਹੇ।
ਅੱਛਾ, ਕੋਈ ਮਾਡਲ ਨਹੀਂ ਆਇਆ। ਹੂੰ।
ਹਸਪਤਾਲਾਂ 'ਚ ਦਵਾਈ ਮਿਲਦੀ ਹੈ,
ਅੱਛਾ,
ਹਸਪਤਾਲਾਂ ਦਾ ਮੈਂ ਕਹਿ ਤਾ ਨਾ ਤੁਹਾਨੂੰ,
ਹਸਪਤਾਲਾਂ 'ਚ ਦਵਾਈ ਮਿਲਦੀ ਹੈ।
ਹਾਂ,
ਮੈਂ ਕਹਿ ਤਾ ਕਿ ਮਾੜੇ ਮੋਟੇ ਗਰੀਬ ਨੂੰ ਦਵਾਈ ਮਿਲਦੀ ਹੈ।
ਅੱਛਾ ਅੱਛਾ।
ਉਹ ਵੀ ਕੋਈ ਨਵਾਂ ਤਾਂ ਨਹੀਂ ਬਣਾਇਆ, ਉਹ ਵੀ ਪੁਰਾਣੇ ਦੇ ਵਿੱਚ ਬਿਠਾਲੇ ਵੀ ਆ ਦੋ ਤਿੰਨ ਕੁ ਬੰਦੇ ਦੇ, ਉਹ ਦਈ ਜਾਂਦੇ ਆ।
ਦੇਖੋ ਮੈਂ ਜਾਣਾ।
ਨਵਾਂ ਕੋਈ ਨਹੀਂ ਬਣਾਇਆ ਇੱਥੇ, ਨਾ ਸੁਵਿਧਾ ਕੇਂਦਰ ਨਾ ਹੋਰ, ਜਾਣੀ ਕੋਈ ਨਵੀਂ ਚੀਜ਼ ਨਹੀਂ ਬਣੀ ਹੈ ਜੀ ਇੱਥੇ।
ਨਹੀਂ ਬਾਪੂ, ਸਾਰੇ ਕਹਿ ਦਿੰਦੇ ਆ ਵੀ ਅਸੀਂ ਕਿਸੇ ਤੋਂ ਖੁਸ਼ ਨਹੀਂ ਹੈਗੇਗੇ, ਸਾਰੀਆਂ ਪਾਰਟੀਆਂ ਇੱਕੋ ਜਿਹੀਆਂ, ਫਿਰ ਪੰਜਾਬ ਦੀ ਬਾਂਹ ਕੌਣ ਫੜੂਗਾ?
ਕਿਆ ਪਤਾ ਜੀ ਹੁਣ ਕੌਣ ਬਣੂਗਾ। ਜਿਕਣ ਗੁਰਦਾਸ ਮਾਨ ਕਹਿੰਦਾ ਤਾਂ ਬਸ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਹੀ ਜਾਣਦਾ ਜੀ ਬਸ।
ਬਿਲਕੁਲ ਸੱਚਾਈ ਹੈ।
ਹਾਂ ਜੀ।
ਅੱਛਾ ਬਾਪੂ, ਫੇਰ ਮਾੜਾ ਜਿਹਾ ਸੱਥ ਬੰਨੀ ਆਉਣੀ ਆ, ਹਾਸੇ ਠੱਠੇ ਫੇਰ ਕਰਾਂਗੇ। ਅੱਛਾ, ਤੁਸੀਂ ਇੱਥੇ ਸੱਥ ਚ ਆਉਂਦੇ ਹੋ, ਕੀ ਕੀ ਡਿਊਟੀ ਕੀ ਆ ਤੁਹਾਡੀ, ਕਿਹੜੇ ਵੇਲੇ ਆਉਂਦੇ ਹੋ, ਕਿੰਨੇ ਵਜੇ ਜਾਂਦੇ ਹੋ?
ਅਸੀਂ ਤਾਂ ਜੀ ਬਸ ਵਿਹਲੇ ਹਾਂ, ਜਦ ਜੀ ਕਰਦਾ ਆ ਜਾਂਦੇ ਹਾਂ, ਜਦ ਵਿਹਲੇ ਹੁੰਦੇ ਹਾਂ।
ਅੱਛਾ
ਨਹੀਂ ਮਾੜਾ ਮੋਟਾ ਜੇ ਘਰਾਂ ਕੰਮ ਹੁੰਦਾ ਉਹ ਕਰ ਲੈਂਦੇ ਹਾਂ।
ਅੱਛਾ ਬਾਪੂ, ਜਦੋਂ ਬਜ਼ੁਰਗ ਸੱਥਾਂ 'ਚ ਬੈਠਦੇ ਆ ਤੇ ਲੋਕ ਕਹਿ ਦਿੰਦੇ ਆ ਵੀ ਪਿੰਡਾਂ ਦੇ ਸੀਸੀਟੀਵੀ ਕੈਮਰੇ ਆ, ਨਿਗਾਹ ਰੱਖਦੇ ਆ, ਕਾਹਤੋਂ ਕਿਹਾ ਜਾਂਦਾ ਤੁਹਾਨੂੰ ਸੀਸੀਟੀਵੀ?
ਹਾਂ ਜੀ।
ਇਹ ਤਾਂ ਐਂ ਕਿਹਾ ਜਾਂਦਾ ਵੀ ਬੈਠੇ ਆ, ਸਾਨੂੰ ਆਉਂਦੇ ਜਾਂਦਿਆਂ ਨੂੰ ਦੇਖ ਲੈਂਦੇ ਹਾਂ, ਕਹਿ ਦਿੰਦੇ ਉਹ ਗਿਆ, ਫਲਾਣਾ ਆਇਆ, ਉਹ ਗਿਆ, ਬਸ ਇਹ ਗੱਲਾਂ, ਹੋਰ ਤਾਂ ਕੋਈ ਗੱਲ ਨਹੀਂ ਹੈ ਜੀ।
ਅੱਛਾ।
ਹਾਂ।
ਅੱਛਾ, ਤੁਹਾਡੇ ਕੀ ਮੁੱਦਾ ਰਹਿੰਦਾ ਮੇਨ, ਕੀ ਮੁੱਦਾ ਰਹਿੰਦਾ ਵੀ ਅੱਜ ਅਸੀਂ ਸੱਥ 'ਚ ਹਾਂ ਤੇ ਜ਼ਿਆਦਾ ਕਿਹੜੇ ਵਿਸ਼ੇ ਤੇ ਗੱਲਾਂ ਬਾਤਾਂ ਕਰਦੇ ਹੋ ਸੱਥ 'ਚ?
ਅਸੀਂ ਤਾਂ ਜੀ ਕੋਈ ਨਹੀਂ ਕਰਦੇ, ਅਸੀਂ ਤਾਂ ਆਪਣੀਆਂ ਘਰ ਦੀਆਂ ਹੀ ਬਸ ਖੇਤੀਬਾੜੀ ਦੀਆਂ ਹੀ ਮਾੜੀਆਂ ਮੋਟੀਆਂ ਕਰਦੇ ਹਾਂ, ਹੋਰ ਤਾਂ ਕੋਈ ਐਡੀ ਗੱਲ ਨਹੀਂ ਕਰਦੇ।
ਸਿਆਸਤ ਦੀ ਗੱਲ ਨਹੀਂ ਕਰਦਾ ਕੋਈ।
ਸਿਆਸਤ ਦੀ ਨਹੀਂ।
ਸਿਆਸਤ ਦੀ ਉਰੇ ਕੋਈ
ਨਾ।
ਸਿਆਸਤ ਦੀ ਗੱਲ ਆਈ
ਨਹੀਂ ਕਰਦਾ।
ਹਾਂ ਹਾਂ।
ਨਹੀਂ, ਸਿਆਸਤ ਰਹਿ ਕਿੱਥੇ ਗਈ?
ਹਾਂ।
ਆ ਹੁਣ ਵੋਟਾਂ ਹੋਈਆਂ, 2 ਸਾਲ ਹੋ ਚੁੱਕੇ ਹੈ, ਉਹ 3 ਸਾਲ ਹੋਰ ਇੱਦਾਂ ਹੀ ਲੱਗ ਜਾਣੇ ਹੈ।
ਹਾਂ। ਅੱਛਾ।
ਜਦੋਂ ਵੋਟਾਂ ਆਉਣਗੀਆਂ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ,
ਕਰਦਾ ਨਹੀਂ, ਜੇ ਕਰਦਾ ਕੋਈ ਲੜਾਈ ਦਾ ਕੰਮ ਹੁੰਦਾ।
ਹਾਂ।
ਦੂਆ ਦੂਏ ਦੀ ਮਦਦ ਕਰਦਾ,
ਕੁਛ ਨਹੀਂ ਹੁੰਦਾ ਹੈਗਾ।
ਅੱਛਾ, ਠੀਕ ਹੈ।
ਦੂਆ ਦੂਏ ਦੀ ਕਰਦਾ।
ਇੱਧਰ ਵੀ ਬਜ਼ੁਰਗ ਬੈਠੇ ਆ, ਇਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਕਰ ਲੈਂਦੇ ਆ।
ਮੈਂ ਪੜ੍ਹਿਆ ਲਿਖਿਆ, ਅਨਪੜ੍ਹ ਨਹੀਂ ਹੈਗਾ।
ਬਾਪੂ, ਸੱਥ ਚ ਆਉਂਦੇ ਹੋ, ਘਰੇ ਬੁੜੀਆਂ ਨਹੀਂ ਲੜਦੀਆਂ ਵੀ ਭਾਈ ਉੱਥੇ ਜਾ ਕੇ ਬਹਿ ਜਾਂਦੇ ਹੋ ਤੁਸੀਂ, ਘਰੇ ਕੰਮ ਕਰ ਲਿਆ ਕਰੋ?
ਨਾ ਨਾ, ਕੋਈ ਨਹੀਂ ਲੜਦਾ ਹੈ।
ਅੱਛਾ।
ਅਸੀਂ ਜੋ ਕੰਮ ਕਰਨੇ ਉਹ ਆਪਣਾ ਕਰ ਲੈਂਦੇ ਹਾਂ ਜਿੰਨਾ ਕਰਨੇ ਜੋਗੇ ਅਸੀਂ, ਪਰ ਹੁਣ ਸਰੀਰ ਨਹੀਂ ਇਜਾਜ਼ਤ ਦੇ ਰਿਹਾ।
ਅੱਛਾ।
ਹਾਂ ਜੀ, ਜਿਹੜਾ ਕੰਮ ਸਾਡੇ ਲਾਇਕ ਆ ਉਹ ਅਸੀਂ ਕੰਮ ਕਰ ਲੈਂਦੇ ਹਾਂ।
ਸਾਨੂੰ ਤਾਂ ਹਮੇ ਕਹਿੰਦੇ ਵੀ ਤੁਸੀਂ ਜਾ ਕੇ
ਹਾਂ।
ਹਾਂ, ਜਾਓ।
ਉੱਥੇ ਬਹਿ ਜਾਓ, ਵੀ ਸਾਨੂੰ ਆਪਣਾ ਕੰਮ ਨਿਬੇੜ ਲੈਣ ਦਿਓ ਬਸ, ਵੀ ਸਾਨੂੰ ਰੋਕਾ ਟੋਕੀ ਨਾ ਕਰਨ।
ਅੱਛਾ, ਸਗਾ ਤੋਰ ਦਿੰਦੀਆਂ। ਹਾਂ।
ਸੱਤ ਜਾਂ ਹੁਣ ਘਰਾਂ ਬੈਠੇ ਹੋਊਗੇ, ਸੱਤ ਕੁਛ ਨੂੰ ਕਹਿ ਹੋ ਜਾਂਦਾ ਵੀ ਤੁਸੀਂ ਐਂ ਨਹੀਂ ਕਰ ਸਕਦੇ, ਐਂ ਕਰ ਲਓ।
ਆਹੋ। ਹਾਂ।
ਉਹ ਫਿਰ ਸਾਨੂੰ ਹੱਥ ਬੰਨ੍ਹ ਕੇ ਕਹਿੰਦੇ ਵੀ ਤੁਸੀਂ ਜਾਓ ਉੱਥੇ ਬਹਿ ਜਾਓ ਬਾਬਾ ਜਾ ਕੇ।
ਅੱਛਾ ਬਾਪੂ, ਪਹਿਲਾਂ ਵੀ ਬੁੜੀਆਂ ਘਰਾਂ 'ਚ ਕੰਮ ਕਰਦੀਆਂ ਹੁੰਦੀਆਂ ਸੀ ਸਾਰਾ ਆਪੇ, ਗੋਹਾ ਕੂੜਾ ਅਜੇ ਵੀ ਇੱਥੇ ਰਿਵਾਜ ਹੈਗਾ, ਪਸ਼ੂ ਰੱਖਦੇ ਆ?
ਹਾਂ ਹਾਂ,
ਬਹੁਤ ਜ਼ਿਆਦਾ ਜੀ, ਸਾਡੇ ਖੁਦ ਆਪ ਘਰ ਹੈ, ਹਲੇ ਵੀ ਹਾਰਾ ਬਾਲਦੇ ਆ, ਚੁੱਲ੍ਹਾ ਬਾਲਦੇ ਹਾਂ, ਹਾਰਾ ਵੀ ਰੱਖਿਆ ਹੋਇਆ ਧਰਤੀ 'ਚ ਬਣਾ ਕੇ।
ਹਾਂ। ਅੱਛਾ। ਅੱਛਾ, ਕਾੜਨੀ ਵਾਲਾ ਦੁੱਧ ਮਤਲਬ ਤੁਸੀਂ ਕਾੜਦੇ ਹੋ?
ਉਹਦੇ 'ਚ ਉਹ ਰੱਖ ਦਿੰਦੇ ਹਾਂ, ਜੋ ਦਾਲ ਦੂਲ ਵੀ ਰੱਖਦੇ ਹਾਂ, ਸਾਰੀ ਚੀਜ਼ ਰੱਖੀ ਹੋਈ ਹੈ।
ਹਾਂ। ਅੱਛਾ ਅੱਛਾ। ਗੋਹਾ ਕੂੜਾ ਬੁੜੀਆਂ ਆਪ ਸਿੱਟਦੀਆਂ ਇਸ ਪਿੰਡ ਦੀਆਂ?
ਆਪ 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 ਕਰਦੇ ਆ, ਸਾਡੇ ਮੇਰੇ ਖੁਦ ਘਰ ਦੇ ਕਰਦੇ ਆ।
ਐਂ ਨਹੀਂ ਕਹਿੰਦੀਆਂ ਅਸੀਂ ਤਾਂ ਮੋਹਾਲੀ ਜ਼ਿਲ੍ਹੇ ਦੇ ਨੂੰਹਾਂ, ਅਸੀਂ ਕਿਉਂ ਕਰੀਏ?
ਨਹੀਂ ਨਹੀਂ, ਉਹ ਸਾਡੀਆਂ ਪੁਰਾਣੇ ਮਾਡਲ ਦੀਆਂ ਕਰਦੀਆਂ, ਉਹ ਚੁੱਲ੍ਹਾ ਵੀ ਬਾਲਦੀਆਂ।
ਅੱਛਾ, ਨਵੀਆਂ ਨੂੰਹਾਂ, ਜਿਹੜੀਆਂ ਨੂੰਹਾਂ ਹੁਣ ਆ ਰਹੀਆਂ, ਪੜ੍ਹੀਆਂ ਲਿਖੀਆਂ ਕੁੜੀਆਂ, ਉਹਨਾਂ ਦਾ ਕਿੰਨਾ ਕੁ ਰੁਝਾਨ ਹੈ ਕੰਮ 'ਚ?
ਉਹ ਘੱਟ ਕਰਦੀਆਂ ਜੀ ਇਹ ਕੰਮ ਨੂੰ।
ਉਹ ਘੱਟ ਕਰਦੀਆਂ।
ਹਾਂ, ਉਹ ਡੰਗਰ ਵੱਛਾ ਵੀ ਰੱਖਿਆ ਚਾਹੁੰਦੀਆਂ, ਡੰਗਰ ਵੱਛਾ ਵੀ ਸਾਡੇ ਵਾਲੀਆਂ ਦਾ ਰੱਖਦੀਆਂ ਜੀ, ਔਰ ਘਰ ਦਾ ਕੰਮ ਵੀ ਪੂਰਾ ਕਰਦੀਆਂ।
ਅੱਛਾ। ਹਾਂ। ਕਿਉਂ, ਕਾਰਨ ਕੀ ਹੈ ਵੀ ਹੁਣ ਵਾਲੇ ਨਵੇਂ ਬੱਚਿਆਂ ਦਾ ਕਾਹਤੋਂ ਨਹੀਂ ਰੁਝਾਨ?
ਬਸ ਇਹ ਨਵਾਂ ਫੈਸ਼ਨ ਆ ਗਿਆ ਜੀ, ਹੁਣ ਨਵੇਂ ਫੈਸ਼ਨ ਤਾਂ ਹਰੇਕ ਨੂੰ ਮੋਬਾਇਲ ਚਾਹੀਦਾ, ਮੋਬਾਇਲ ਕੋਲ ਫੜਿਆ ਹੋਇਆ।
ਹੂੰ। ਹੂੰ।
ਹੋਰ ਤਾਂ ਹੋਰ ਪੁਰਾਣੇ ਬਜ਼ੁਰਗ ਅਖਬਾਰ ਪੜ੍ਹਦੇ, ਨਵਾਂ ਮੁੰਡਾ ਤਾਂ ਕੋਈ ਅਖਬਾਰ ਵੀ ਨਹੀਂ ਪੜ੍ਹ ਰਿਹਾ।
ਅੱਛਾ।
ਹਾਂ ਜੀ, ਕੋਈ ਅਖਬਾਰ ਵੀ ਨਹੀਂ ਪੜ੍ਹਦਾ, ਸਾਰੇ ਇਹ ਉਹਦੇ ਪਰ ਆਪਣਾ ਦੇਖ ਰਹੇ ਆ ਮੋਬਾਇਲ ਪਰ, ਸਾਰੇ ਖਬਰਾਂ ਮੋਬਾਇਲ ਪਰ ਆਪਣੀਆਂ ਸੁਣੀ ਜਾਂਦੇ ਆ।
ਹੂੰ। ਜੀ। ਹੂੰ।
ਕੋਈ ਨਹੀਂ ਕਰਦਾ ਹੈ ਨਾ, ਹੁਣ ਨਵੇਂ ਮੁੰਡੇ ਮੰਨਦੇ ਆ ਕਿਸੇ ਦੀ।
ਨਾ ਟੈਲੀਵਿਜ਼ਨ ਵੀ ਨਹੀਂ
ਅੱਛਾ।
ਅੱਗੇ
ਦੇਖਦੀਆਂ ਹੁਣ ਤਾਂ ਨਾ।
ਟੈਲੀਵਿਜ਼ਨ ਵੀ ਪਹਿਲਾਂ ਟੈਲੀਵਿਜ਼ਨ ਜਦੋਂ ਆਇਆ ਸੀ ਉਦੋਂ ਦੁਖੀ ਸੀ ਵੀ ਨਾਟਕ ਵੇਖੀ ਜਾਂਦੀਆਂ, ਹੁਣ ਕਹਿੰਦੇ ਵੇਂਦੀਆਂ ਨਹੀਂ।
ਹਾਂ, ਹੁਣ ਨਹੀਂ ਵੇਖਦੀਆਂ ਹੁਣ ਤਾਂ, ਕਿਉਂ ਹੱਥ ਜਦ ਉਹਨਾਂ ਦੇ ਹੱਥ ਵਿੱਚ ਹੀ ਹੈ,
ਹਾਂ,
ਹਾਂ।
ਜਿਹੜਾ ਚੀਜ਼ ਲਾਉਣੀ ਆਪਣੀ ਲਾ ਲੈਣੀ ਆ ਉਹਨੇ।
ਅੱਛਾ, ਇਹ ਵੀ ਸਹੀ ਹੈ।
ਹਾਂ ਹਾਂ, ਆ ਹੁਣ ਟੋਬੇ ਬਾਰੇ ਅੱਗੇ ਨਹੀਂ ਤੀਵੀਆਂ ਬਾਰੇ ਟੋਬੇ ਪਰ ਕੱਪੜੇ ਧੋਣ ਆਉਂਦੀਆਂ ਹੁੰਦੀਆਂ ਪੁਰਾਣੀਆਂ, ਹੁਣ ਕਿਹੜਾ ਆਉਂਦਾ?
ਹੈਂ। ਹਾਂ। ਹਾਂ। ਅੱਛਾ ਬਾਪੂ, ਨਾਲੇ ਕਹਿੰਦੇ ਹੁੰਦੇ ਸੀ ਨਾ ਜਿਹੜਾ ਪਹਿਲ ਪਿੰਡ ਛੱਪੜ ਹੁੰਦਾ ਸੀ ਜਾਂ ਟੋਭਾ ਹੁੰਦਾ ਸੀ, ਉਹਦੇ ਚੋਂ ਲੋਕ ਪਾਣੀ ਪੀਂਦੇ ਵੀ ਹੁੰਦੇ ਸੀ, ਨਹਾਉਂਦੇ ਵੀ ਸੀ।
ਆ ਪੀਂਦੇ ਇਹਦੇ ਮਾਤੇ ਪੀਂਦੇ ਹੁੰਦੇ ਤੇ ਜੀ, ਇਹ ਇਹਦੇ ਮਾਤੇ।
ਅੱਛਾ। ਅੱਛਾ, ਤੇ ਹੁਣ ਫਿਰ ਕੀ ਗੱਲ ਬਣ ਗਈ, ਪੀਣ ਯੋਗ ਨਹੀਂ ਰਿਹਾ ਉਹਦੇ ਚ ਪਾਣੀ?
ਹਾਂ, ਨਹੀਂ ਨਹੀਂ, ਹੁਣ ਪਾਣੀ ਪੈਂਦਾ ਨਹੀਂ ਹੈ, ਮੀਂਹ ਦਾ ਪਾਣੀ ਘੱਟ ਆਉਂਦਾ।
ਅੱਛਾ। ਅੱਛਾ, ਜ਼ਿਆਦਾਤਰ ਲੋਕਾਂ ਨੇ ਘਰਾਂ ਦਾ ਜਿਹੜੀ ਮਲ ਨਿਕਾਸੀ ਹੁੰਦੀ ਹੈ ਜਾਂ ਟਾਇਲਟਾਂ ਦੀਆਂ ਜਿਹੜੀਆਂ ਹਨਾ ਪਾਈਪਾਂ ਹੁੰਦੀਆਂ, ਉਹੀ ਛੱਪੜਾਂ 'ਚ ਪਿੰਡਾਂ 'ਚ ਕਰ ਛੱਡੀਆਂ।
ਇਹ 'ਚ ਨਹੀਂ, ਸਾਡੇ ਵਾਲੇ 'ਚ ਨਹੀਂ ਹੈ, ਇਹ ਇਸ ਟੋਬੇ 'ਚ ਬਿਲਕੁਲ ਨਹੀਂ ਹੈ।
ਆ ਜਿਹੜਾ ਆ ਸਾਡਾ ਬੜਾ ਟੋਭਾ ਹੈ, ਇਹਦੇ 'ਚ ਬਿਲਕੁਲ ਗੰਦਾ ਪਾਣੀ ਨਹੀਂ ਗਿਰਦਾ, ਮਾੜਾ ਮੋਟਾ ਜੇ ਗਿਰਦਾ ਤਾਂ ਉਹ ਵੀ ਪਰੇ ਕਰਿਆ।
ਹਾਂ।
ਔਰ ਇਹਦੇ 'ਚ ਤਾਂ ਪਹਿਲਾਂ ਤੋਂ ਹੀ ਸਾਫ਼ ਪਾਣੀ ਰਿਹਾ।
ਹੂੰ।
ਇਹ ਟੋਭੇ 'ਚ ਡੰਗਰ ਵੀ ਸਾਡੇ ਨਹਾਉਂਦੇ ਤੇ, ਕੱਪੜੇ ਵੀ ਧੋਂਦੇ ਤੇ, ਬੰਦੇ ਵੀ ਨਹਾਉਂਦੇ ਤੇ।
ਇਹ ਵੀ ਚੰਨੀ ਨੇ ਬਣਵਾਇਆ ਇਹ।
ਅੱਛਾ।
ਹਾਂ, ਕਾਂਗਰਸ ਦੇ ਹੁੰਦੇ ਬਣ ਗਿਆ ਇਹ।
ਅੱਛਾ।
ਫੇਰ ਨਹੀਂ ਬਾਅਦ ਚ ਇੰਟ ਵੀ ਨਹੀਂ ਲੱਗੀ ਉਹ।
ਅੱਛਾ।
ਆਹ ਸਟੇਡੀਅਮ ਬਣਾਇਆ ਤਾਂ ਉਹਨਾਂ ਨੇ ਬਣਾਇਆ।
ਹਾਂ, ਨਹੀਂ ਹੁਣ ਅੱਗੇ ਨਾਲੋਂ ਕੰਮ ਤਾਂ ਲੋਕਾਂ ਨੇ ਇੰਨੇ ਸੌਖੇ ਕਰਤੇ, ਟੈਂਕੀਆਂ ਟੂਟੀਆਂ ਹੋ ਗਈਆਂ, ਜਿੰਨਾ ਮਰਜ਼ੀ ਪਾਣੀ ਵਰਤੋ ਹਨਾ, ਪਰ ਫਿਰ ਵੀ ਪੁਰਾਣੇ ਟੋਭੇ ਅਲੋਪ ਹੋ ਗਏ, ਪੁਰਾਣਾ ਜਿਵੇਂ ਬੁੜੀਆਂ ਘੜਿਆਂ 'ਚ ਪਾਣੀ ਲੈ ਕੇ ਆਉਂਦੀਆਂ।
ਹੋ ਗਿਆ ਜੀ। ਹਾਂ ਹਾਂ ਬਹੁਤ ਜ਼ਿਆਦਾ ਕੰਮ ਅਲੋਪ ਹੁੰਦੇ ਜਾ ਰਹੇ ਜੀ ਸਾਰੇ ਜੀ।
ਕਿਹੜੇ ਕਿਹੜੇ?
ਚਰਖੇ ਕੱਤਦੀਆਂ ਤੀਆਂ, ਚਰਖੇ ਅਲੋਪ ਹੋ ਗਏ, ਦੁੱਧ ਰਿੜਕਣਾ ਅਲੋਪ ਹੋ ਗਿਆ।
ਹੂੰ। ਹੂੰ। ਹਾਂ।
ਫਿਰ ਮਿੱਸੀਆਂ ਰੋਟੀਆਂ ਪਕਾਉਂਦੇ ਤੇ ਉਹ ਨਹੀਂ ਕੋਈ ਪਕਾ ਰਿਹਾ।
ਹਾਂ।
ਬਹੁਤ ਕੁਛ ਪੁਰਾਣਾ ਅਲੋਪ ਹੁੰਦਾ ਜਾ ਰਿਹਾ। ਤੀਆਂ ਭਰਦੀਆਂ ਹੁੰਦੀਆਂ ਸਾਡੇ ਟੋਭੇ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਸਾਉਣ ਦੇ ਮਹੀਨੇ, ਕੁੜੀਆਂ ਬਹੁਤ ਜ਼ਿਆਦਾ ਇਕੱਠੀਆਂ ਹੋ ਜੇ ਕਰ ਦਿੰਦੀਆਂ ਮੇਲੇ ਵਾਂਗੂ, ਰੋਜ਼ ਕਈ ਦਿਨ ਮੇਲੇ ਵਾਂਗੂ ਭਰਦਾ ਹੁੰਦਾ ਤਾ ਕੰਮ।
ਅੱਛਾ। ਹਾਂ।
ਹੁਣ ਉਹ ਬਿਲਕੁਲ ਅਲੋਪ ਹੋ ਗਏ ਉਹ ਕੰਮ।
ਅੱਛਾ, ਤੇ ਹੁਣ ਨਹੀਂ ਆਉਂਦੀਆਂ? ਅੱਛਾ, ਕੁੜੀਆਂ ਆਉਂਦੀਆਂ ਨਹੀਂ ਹੁਣ ਸਾਉਣ ਦੇ ਮਹੀਨੇ ਪੇਕੇ?
ਹੁਣ ਨਹੀਂ ਬਿਲਕੁਲ ਹੁੰਦਾ।
ਅੱਛਾ।
ਆਉਂਦੀਆਂ ਜ਼ਰੂਰ ਆਪਣੇ ਆਪਣੇ ਘਰਾਂ ਆਉਂਦਾ ਕੋਈ ਜੇ ਆਉਂਦਾ, ਨਹੀਂ ਤਾਂ ਇਕੱਠੀਆਂ ਹੋ ਕੇ ਅਸੀਂ ਦੇਖਿਆ ਮੇਲਾ ਭਰ ਜਾਂਦਾ ਤਾ ਜੀ ਸਿਆਲ।
ਅੱਛਾ, ਘਰੋਂ ਹੀ ਵਿਹਾਰ ਤਿਉਹਾਰ ਲੈ ਕੇ ਤਿੱਤਰ।
ਹਾਂ ਜੀ ਹਾਂ, ਪਹਿਲਾਂ ਤਾਂ ਮੇਲਾ ਭਰ ਜੇ ਕਰਦਾ।
ਅੱਛਾ। ਜੀ ਬਜ਼ੁਰਗੋ, ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗੇ, ਤੁਸੀਂ ਇਹ ਟੋਭੇ ਬਾਰੇ ਗੱਲ ਕਰ ਰਹੇ ਸੀ ਵੀ ਪਹਿਲਾਂ ਸਾਫ਼ ਸੁਥਰਾ ਹੁੰਦੇ ਸੀਗੇ, ਉੱਥੋਂ ਹੀ ਪਾਣੀ ਪੀਂਦੇ ਸੀ, ਥੋੜਾ ਖੁੱਲ੍ਹ ਕੇ ਦੱਸੋਗੇ ਵੀ ਕਿਹੜੇ ਕਿਹੜੇ ਕੰਮ ਵਾਸਤੇ ਛੱਪੜ ਦੀ ਵਰਤੋਂ ਪਿੰਡ 'ਚ ਕੀਤੀ ਜਾਂਦੀ ਸੀ ਪਹਿਲਾਂ?
ਪਹਿਲਾ ਨੰਬਰ ਤਾਂ ਇਹਦੇ ਵਿੱਚ ਕਈ ਬੰਦੇ ਬਰਤਨ ਧੋਣ ਤੇ ਇੰਨਾ ਪਾਣੀ ਸਾਫ਼ ਤਾ।
ਅੱਛਾ।
ਨੰਬਰ ਦੋ, ਅਸੀਂ ਵੀ ਖੁਦ ਨਹਾਉਂਦੇ ਗਰਮੀ 'ਚ।
ਅੱਛਾ।
ਤੀਆ ਡੰਗਰ ਪਾਣੀ ਪੀਂਦੇ ਤੇ ਉਰੇ।
ਹੂੰ।
ਆ ਪੰਜ ਚਾਰ ਘਰਾਂ ਨੇ ਕਿਆ ਕਰਿਆ, ਗੰਦ ਸਿੱਟਣਾ ਸ਼ੁਰੂ ਕਰਤਾ। ਕਈ ਨਾਲ ਅਸੀਂ ਲੜੇ ਹੈ, ਉਹ ਹਟ ਗਿਆ ਵੈਸੇ ਗਿਰਦੇ ਹੁਣ।
ਹਾਂ। ਅੱਛਾ।
ਇਹ ਹੁਣ ਪਾਣੀ ਪੀਣ ਪਾਣੀ ਆਉਂਦਾ ਨਹੀਂ ਹੈ ਪਿੱਛੇ ਦੇ।
ਹਾਂ। ਹਾਂ।
ਆਹ ਜਿਹੜਾ ਟਿਊਬਵੈੱਲ ਵੀ ਲੱਗਿਆ ਵਾ, ਇਹਦਾ ਪਾਣੀ ਅਜੇ ਭਰ ਨਹੀਂ ਹੋਇਆ।
ਹਾਂ।
ਜੇ ਗਰਮੀ ਹੁੰਦੀ ਸੀ, ਅਸੀਂ ਖੁਦ ਛਾਲਾਂ ਮਾਰਦੇ ਇਹਦੇ ਵਿੱਚ ਡੰਗਰ ਨਲਾਉਣ ਤੇ।
ਅੱਛਾ। ਹਾਂ।
ਹੁਣ ਕੋ ਹਵਾ ਬਦਲ ਗਈ, ਕਿਆ ਹੁਣ ਕਿਸੇ ਨੂੰ ਕਹਿ ਸਕਦੇ ਅਸੀਂ।
ਹਾਂ, ਹੋਰ ਪਿੰਡਾਂ 'ਚ ਵੀ ਆਪਾਂ ਵੇਖਦੇ ਹਾਂ, ਹੁਣ ਤਾਂ ਪਾਣੀ ਛੱਪੜਾਂ ਦੇ ਵਿੱਚ ਮੱਝਾਂ ਦੇ ਨਹਾਉਣ ਵਰਗਾ ਵੀ ਨਹੀਂ ਰਿਹਾ।
ਮੈਂ ਕਹਿੰਦਾ ਹੱਥ ਲਾਉਣ ਦੇ ਕਾਬਲ ਵੀ ਨਹੀਂ।
ਹਾਂ, ਕੋਲ ਦੀ ਲੰਘ ਵੀ ਨਹੀਂ ਸਕਦੇ, ਇੰਨੀ ਗੰਦੀ ਸਮੈਲ ਆਉਂਦੀ ਹੈ।
ਹਾਂਜੀ, ਉਹ ਸਿਰਫ ਗੰਦਗੀ ਕਰਨਾ ਹੁੰਦਾ ਆ।
ਹੂੰ।
ਜਿਹੜੇ ਬਾਹਰ ਤੇ ਆਏ, ਯੂਨੀਵਰਸਿਟੀ ਆਏ, ਇਹ ਚੱਕੇ ਕਾਗਜ਼ ਵੀ ਸੁੱਟ ਦਿੰਦੇ ਆ,
ਅੱਛਾ। ਹੂੰ।
ਹੋਰ ਕਿੱਥੇ ਗੇਰਨਾ?
ਬਿਲਕੁਲ।
ਕੋਈ ਵਾਲੀ ਵਾਰਸ ਕੋਈ ਹੈ ਨਹੀਂ ਉਰੇ, ਕਹੋ ਤਾਂ ਕਿਹਨੂੰ ਕਹੋ?
ਹੂੰ। ਹੂੰ।
ਲੈ ਮੈਂ ਕਹਿੰਦਾ ਹਸਪਤਾਲ ਮੈਂ ਚਲੇ ਗਿਆ,
ਹੂੰ। ਹੂੰ। ਹੂੰ।
ਉਹਨੇ ਪੱਖਾ ਚਲਾ ਕੇ, ਮੈਂ ਕਿਹਾ ਜੀ ਕਿਆ ਕਰਦੇ ਆ? ਕਹਿੰਦੇ ਮੱਛਰ ਹਟਾਉਣੇ ਆ।
ਅੱਛਾ।
ਬੈਂਚ ਦੇ ਹੇਠ ਮੱਛਰ, ਤੇ ਸਾਨੂੰ ਕਦ ਮਲੇਰੀਆ 'ਚ ਹਟਾਉਣਗੇ?
ਹਾਂ। ਹਾਂ, ਬਿਲਕੁਲ।
ਕਿਹਨੂੰ ਕਹੋਗੇ ਤੁਸੀਂ? ਉਹ ਅਖਬਾਰਾਂ 'ਤੇ ਤਾਂ ਬਹੁਤ ਕੁਛ ਆਉਂਦਾ, ਬਹੁਤ ਅਸਮਾਨੀ ਕਿਲੇ ਚਿਰ ਹੁੰਦੇ ਆ, ਪਰ ਲੋਕਾਂ ਨੂੰ ਸਹੂਲਤ ਦਿੰਦਾ।
ਹਾਂ। ਹੂੰ। ਪੁਰਾਣੀਆਂ ਇਮਾਰਤਾਂ ਕੋਈ ਹੈ ਇਸ ਪਿੰਡ ਦੇ ਵਿੱਚ, ਕੋਈ ਪੁਰਾਣੀ ਇਮਾਰਤ ਉਸ ਵੇਲੇ ਦੀ ਆ ਇਹਦੇ ਤੋਂ ਬਿਨਾਂ, ਤਲਾਅ ਤੋਂ ਬਿਨਾਂ?
ਇਹ ਤਾਂ
ਕਿਹੜੀ ਕਿਹੜੀ ਸੀ ਜੀ?
ਹਾਂਜੀ।
ਕੋਈ ਕਿਹੜੀ ਕਿਸੇ ਇਤਿਹਾਸ ਨਾਲ ਜੁੜੀ ਸੀ ਜਾਂ ਉਹੀ ਪੁਰਾਣੀਆਂ ਹੀ?
ਨਾ, ਉਈਆਂ ਪੁਰਾਣੀਆਂ।
ਅੱਛਾ, ਤੋੜਤੀਆਂ।
ਹਾਂ, ਤੋੜਤੀਆਂ, ਨਵੇਂ ਘਰ ਬਣ ਗਏ।
ਅੱਛਾ, ਕਹਿੰਦੇ ਇਮਾਰਤਾਂ ਦੀ ਵੀ ਉਮਰ ਹੁਣ ਘਟ ਗਈ ਆ। ਪਹਿਲਾਂ ਇੱਕ ਇੱਕ ਸਦੀ ਜਿਹੜੀ ਕੋਈ ਘਰ ਸੀ, ਮਕਾਨ ਸੀ, ਇੱਟ ਇੰਨੀ ਪੱਕੀ ਹੁੰਦੀ ਸੀ ਹਨਾ, ਤੇ ਹੁਣ 20 ਸਾਲਾਂ ਦੀ ਵੀ ਉਮਰ ਨਹੀਂ, ਸਾਲ ਬਾਅਦ ਹੀ ਮਤਲਬ ਸੋਰਾ ਜਿਹਾ ਡਿੱਗਣ ਲੱਗ ਜਾਂਦਾ ਵੀ ਮੰਨ।
ਹਾਂ, ਗਿਰਦਾ।
ਇੱਕ ਵੀ ਨਾਲੇ ਜਿਹੜੀ ਚੁਣਾਈ ਤੀ ਜੀ, ਉਹ ਪਹਿਲਾਂ ਚੂਨੇ ਦੀ ਚੁਣਾਈ ਹੁੰਦੀ ਸੀ, ਚੂਨਾ ਮਜ਼ਬੂਤ ਹੁੰਦਾ ਤਾ। ਹੁਣ ਸੀਮਿੰਟ ਮਾੜੇ ਆਉਂਦੇ, ਕੈਮੀਕਲ ਪੈਂਦੇ ਵਿੱਚ, ਮਾੜੀਆਂ ਕੰਧਾਂ ਬਣ ਜਾਂਦੀਆਂ ਉਹਨਾਂ ਦੇ ਨਾਲ।
ਹੂੰ।
ਹਾਂਜੀ।
ਅੱਛਾ, ਇੱਕ ਹੁੰਦਾ ਨਾ ਵੀ ਹਰੇਕ ਪਿੰਡ ਦੇ ਵਿੱਚ ਪਹਿਲਾਂ ਜਿਵੇਂ ਆਪਣਾ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਹੁੰਦੀ ਸੀ, ਵੀ ਇੱਕ ਬੰਦਾ ਕਈ ਦਾ ਵਾਹਾਂ ਲਾਉਂਦਾ ਸੀ, ਕੋਈ ਕੋਈ ਕੰਮ ਕਰਦਾ ਸੀ, ਕਿਸੇ ਦੀ ਚੱਕੀ ਹੁੰਦੀ ਸੀ, ਉਹ ਕੰਮ ਹਜੇ ਵੀ ਇੱਥੇ ਬਰਕਰਾਰ ਹੈ ਜਾਂ ਨਹੀਂ ਰਿਹਾ, ਘਟਦਾ ਜਾ ਰਿਹਾ ਹੈ?
ਘਟਦਾ ਜਾ।
ਘਟਦਾ ਜਾ ਰਿਹਾ।
ਹਾਂ।
ਕਾਰਨ ਕੀ ਹੈ ਉਹਦਾ, ਕਿੱਧਰ ਰੁਝਾਨ ਹੈ?
ਕਾਰਨ ਬਸ ਲੋਕਾਂ ਦੇ ਆਪਣੇ ਬੱਚੇ ਘੱਟ ਗਏ, ਇਕੱਲੇ ਇਕੱਲੇ ਹੋ ਗਏ, ਜੁਦੇ ਹੋ ਗਏ ਸਭ। ਅੱਗੇ ਸਾਂਝੀਆਂ ਫੈਮਲੀਆਂ ਤੀਆਂ।
ਹਾਂਜੀ, ਹਾਂ, ਹਾਂ,
ਹਾਂ, ਜੁਆਇੰਟ ਜੁਆਇੰਟ ਤੇ।
ਲੋਕਾਂ ਦੇ ਵਿੱਚ ਪਿਆਰ ਬਿਲਕੁਲ ਹੀ ਘਟ ਗਿਆ ਜੀ, ਹੈ ਉਹ ਨਹੀਂ ਪਿਆਰ।
ਹੈ ਹੀ ਨਹੀਂ। ਹਾਂ,
ਹਾਂਜੀ। ਅੱਗੇ ਤਾਂ ਸਾਂਝੇ ਕੰਮ ਕਰ ਲੈਂਦੇ ਤੇ ਦਾਣਾ ਪੱਕਾ ਚੱਕਣਾ ਅਸੀਂ ਇਕੱਠੇ ਚੱਕ ਲੈਂਦੇ ਤੇ ਹੋ ਕੇ ਦੂਏ ਨਾਲ ਦੂਏ ਦਾ ਚੁਕਾ ਦੇਣਾ, ਦੂਏ ਨਾਲ ਦੂਏ ਦਾ ਚੁਕਾ ਦੇਣਾ।
ਹਾਂ,
ਹੁਣ ਨਹੀਂ ਜੀ ਹੈ, ਪਿਆਰ ਨਹੀਂ ਹੈ। ਹੁਣ ਤਾਂ ਰਿਸ਼ਤੇਦਾਰਾਂ 'ਚ ਪਿਆਰ ਨਹੀਂ ਰਿਹਾ।
ਹਾਂ, ਹਾਂ।
ਅੱਗੇ ਵਿਆਹ ਸ਼ਾਦੀ ਕਰਦੇ ਤੇ 4-4 5-5 ਦਿਨ ਉਰੇ ਰਿਸ਼ਤੇਦਾਰ ਰਹਿ ਕੇ ਜਾਂਦੇ ਤੇ ਉਹਦੇ ਨਾਲ ਜ਼ਿਆਦਾ ਪਿਆਰ ਵੱਧ ਜਾਂਦਾ ਤਾ। ਹੁਣ ਪੈਲਸ ਵਿੱਚ ਆਉਂਦੇ ਆ, 2 ਘੰਟੇ ਰਹਿੰਦੇ ਆ, ਉੱਥੇ ਢੋਲ ਧੜੱਕਾ ਵੱਜਦਾ, ਉਹ ਗੱਲੇ ਨਹੀਂ ਕੋਈ ਹੁੰਦੀ, ਬੈਠ ਕੇ ਜਦੇ ਚਲੇ ਜਾਂਦੇ, ਲੱਗ ਜਾਂਦੇ।
ਹੂੰ।
ਪਿਆਰ ਕਿੱਥੇ ਰਹਿੰਦਾ ਜੀ?
ਉਹ ਤਾਂ ਹੀ ਘਰ ਵਾਲੇ ਕਹਿੰਦੇ 2 ਘੰਟਿਆਂ 'ਚ ਹੀ ਰਿਸ਼ਤੇਦਾਰ ਬੰਦਰਾ ਦਿੰਦੇ ਆ।
ਹਾਂ, ਉਹ ਤਾਂ ਬੰਦਲ ਨਹੀਂ ਹੈ ਜੀ।
ਹਾਂ,
ਜਦ ਉੱਥੇ ਖੜਕਾ ਦੜਕਾ ਹੋਈ ਜਾਣਾ, ਕੋਈ ਗੱਲਬਾਤ ਹੋਣੀ ਹੋਣੀ ਹੈ।
80 ਰਿਸ਼ਤੇਦਾਰ ਹੁੰਦੇ, 40 ਵਰਤਾਉਣੇ ਵਾਲੇ ਹੋ ਜਾਂਦੇ ਆ, 40-50 ਹੋਰ ਵੜ ਜਾਂਦੇ ਆ।
ਹਾਂ। ਅੱਛਾ,
ਹਾਂ, ਆਹ ਵਿਆਹ ਹੈ ਹੁਣ ਤਾਂ ਅੱਜ ਦਾ।
ਬਦਲ ਗਏ ਅੱਗੇ ਨਾਲੋਂ ਵਿਆਹ ਹੈ।
ਬਹੁਤ ਬਦਲ ਗਿਆ ਜੀ, ਬਹੁਤ, ਥੋੜ੍ਹਾ ਨਹੀਂ।
ਪਹਿਲਾਂ ਤੁਹਾਡੇ ਜ਼ਮਾਨੇ 'ਚ ਬਾਪੂ, ਤੁਹਾਡਾ ਜਦੋਂ ਮਤਲਬ ਵਿਆਹ ਹੋਇਆ ਹੋਊਗਾ, ਉਦੋਂ ਕੀ ਰਿਵਾਜ ਸੀ ਤੇ ਹੁਣ ਉਹਨਾਂ ਰਿਵਾਜਾਂ 'ਚ ਕੀ ਤਬਦੀਲੀ ਆਈ ਹੈ?
ਤਬਦੀਲੀ ਤਾਂ ਅੱਗੇ ਤਾਂ ਜੀ ਘਰੇ ਕਰ ਲੈਂਦੇ ਤੇ ਸਾਰਾ।
ਅੱਛਾ।
ਹਾਂਜੀ, ਬੈਠ ਕੇ ਘਰੇ ਜਲੇਬੀ ਮਠਿਆਈ ਜੋ ਵੀ ਬਣਾਉਣਾ ਘਰੇ ਆਉਂਦੀ ਤੀ ਜਨ, ਘਰੇ ਸਭ ਕੁਛ ਕਰਦੇ ਤੇ।
ਹਾਂ।
ਹੁਣ ਤਾਂ ਪੈਲਸ ਬਿਨਾਂ ਗੱਲੇ ਨਹੀਂ ਜੀ ਕਰਦੇ। ਇਹ ਤਾਂ ਬੜੇ ਬੰਦਿਆਂ ਦਾ ਕੰਮ ਤਾਂ, ਹੁਣ ਗਰੀਬ ਵੀ ਲਾਗੇ ਜਾਣ ਉਹ ਫੰਗ ਪਟਾਉਣੇ ਜੀ।
ਅੱਛਾ। ਹਾਂ, ਸਹੀ ਗੱਲ ਹੈ।
ਹਾਂਜੀ, ਕਿਆ ਕਰੇ ਰੀਸ ਨੂੰ ਗਾਹਾਂ।
ਅੱਛਾ। ਹਾਂ,
ਬਹੁਤ ਔਖਾ ਹੋ ਗਿਆ ਜੀ, ਜ਼ਮਾਨਾ ਬਹੁਤ ਮਾੜਾ ਆ ਗਿਆ।
ਮਾੜਾ ਆ ਗਿਆ ਜੀ।
ਹਾਂਜੀ।
ਸ਼ੁਕਰੀਆ ਬਾਪੂ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ। ਤੇ ਵਾਕਈ ਪੁਰਾਣੀਆਂ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਬਜ਼ੁਰਗਾਂ ਦੇ ਕੋਲੋਂ ਉਹ ਗੱਲਾਂ ਜਦੋਂ ਸੁਣਨ ਨੂੰ ਮਿਲਦੀਆਂ ਨੇ ਤਾਂ ਲੱਗਦਾ ਹੈ ਕਿ ਫਿਰ ਵੀ ਸਾਡੇ ਕੋਲ ਕਿਤੇ ਨਾ ਕਿਤੇ ਅਜੇ ਵੀ ਮੌਕਾ ਹੈ, ਅਸੀਂ ਉਸ ਵਿਰਸੇ ਨੂੰ, ਉਸ ਪੰਜਾਬ ਨੂੰ ਸੰਭਾਲ ਸਕਦੇ ਹਾਂ। ਕੈਮਰਾਮੈਨ ਸਰਵੇਸ਼ ਦੇ ਨਾਲ ਮੈਂ ਗਗਨ ਸਿੱਧੂ, Punjab Pratham ਟੀਵੀ, ਮੋਹਾਲੀ।